ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ, ਬਾਕੀ ਦਾ ਬੋਲ ਵੀ ਦੇਵਾਂਗੇ ਨੰਬਰ। ਤੇ ਅੱਜ ਦੀ ਵੀਡੀਓ ਆਪਾਂ ਬਣਾਉਣ ਦੇ ਲਈ ਪਿੰਡ ਕੋਠਾ ਗੁਰੂ ਕਾ ਤੇ ਤਹਿਸੀਲ ਬਾਈਆਂ ਨੂੰ ਹੈਗੀ ਫੂਲ, ਜ਼ਿਲ੍ਹਾ ਬਠਿੰਡਾ ਤੇ ਭਗਤੇ ਤੋਂ ਚਾਰ ਕਿਲੋਮੀਟਰ ਪਿੰਡ। ਤੇ ਤਿੰਨ ਨਗ ਤੁਹਾਨੂੰ ਦਿਖਾਵਾਂਗੇ, ਇੱਕ ਤੋਕੜ ਗੱਭਣ ਚੈੱਕ ਪਾਸ, ਦੋ ਤਾਜ਼ੀਆਂ ਸੂਈਆਂ, ਜੇ ਰਾਹ ਪਈ ਹੈ ਜੀ ਕੰਪਲੀਟ। ਤੇ ਨੰਬਰ ਬਾਈਆਂ ਦਾ ਹੈਗਾ ਛਿਹੱਤਰ ਨੌ ਸੌ ਸਤਾਹਠ ਪੰਦਰਾਂ ਛੇ ਸੌ ਸਤਾਹਠ, ਇਹ ਕੰਟੈਕਟ ਨੰਬਰ ਆ। ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ।
ਪਹਿਲਾਂ ਨਾਮ ਐਡਰੈਸ ਬੋਲ ਦਿਓ।
ਐਡਰੈਸ ਤਾਂ ਨਹੀਂ ਮੈਨੂੰ ਬੋਲਣਾ ਆਉਂਦਾ, ਮੈਂ ਤੁਹਾਨੂੰ ਹੀ।
ਚਲੋ ਠੀਕ ਆ, ਪਿੰਡ ਕੋਠਾ ਗੁਰੂ ਕਾ।
ਹਾਂ, ਪਿੰਡ ਕੋਠੇ ਗੁਰੂ ਦਾ।
ਤੇ ਮੈਂ ਬੋਲਦਾ ਵੀਰੇ ਐਡਰੈਸ, ਪਿੰਡ ਕੋਠਾ ਗੁਰੂ ਕਾ। ਤੇ ਕਿੰਨੇ ਨਗ ਦਿਖਾਉਣੇ ਆ ਜੀ?
ਨਗ ਤਿੰਨ।
ਤਿੰਨ ਨਗ ਦਿਖਾਉਣੇ। ਜਿਹੜੀ ਪਹਿਲੇ ਨੰਬਰ ਤੇ ਆਪਾਂ ਬੈਠ ਦੇਖੀ ਜਾਂਦੇ ਆ, ਕੀ ਡਿਟੇਲ ਆ ਜੀ ਇਹਦੀ?
ਇਹਦਾ ਪੰਤਾਲੀ ਹੈ ਜੀ।
ਮੁੱਲ ਪੰਤਾਲੀ, ਸੂਈ ਕਦੋਂ ਆ ਜੀ?
ਸੂਈ ਤੜਕੇ ਆ।
ਕੀ ਦੇਤਾ?
ਵੱਛੀ।
ਵੱਛੀ ਦੇਤੀ। ਤੇ ਕਿਹੜਾ ਸੂਆ ਇਹ?
ਸੂਆ ਤੀਜਾ ਸੂਆ।
ਖੋਲੋ ਇਹਨੂੰ ਬਾਹਰ ਨੂੰ, ਤੋਰਾ ਤਾਰਾ ਕਰਾਈ ਕੇ ਚੈੱਕ। ਤੇ ਜੇਰ ਜੂਰ ਕੰਪਲੀਟ ਆ ਪਈ ਹੈ ਜੀ, ਠੀਕ ਆ। ਤੇ ਬਾਕੀ ਦੀ ਗੱਲ ਲੇਵੇ ਦੀ ਚੰਗੀ ਆ ਪੂਰੀ, ਉਵੇਂ ਨਹੀਂ ਗੱਲ ਹੈਗੀ ਵੀ ਤਿਆਰੀ ਨਹੀਂ ਇਹਨੇ ਫੜੀ, ਪੂਰੀ ਪੂਰੀ ਤਿਆਰੀ। ਬਾਕੀ ਰਹੀ ਨਾਲ ਤੀਜਾ ਸੂਆ। ਤੇ ਵੀਰੇ ਕਿੰਨਾ ਕੁ ਦੁੱਧ ਕੱਢ ਦੂਗੇ ਇਹ?
ਦੁੱਧ ਮੇਰੇ ਹਿਸਾਬ ਨਾਲ ਚੌਦਾਂ ਪੰਦਰਾਂ ਦੇ ਕੱਢ ਦੂ।
ਚੌਦਾਂ ਪੰਦਰਾਂ ਕਿਲੋ। ਓਕੇ, ਸੀਲ ਠੰਡੀ ਹੈ ਜੀ, ਧਾਰਾ ਮਾਰ ਕੇ ਦਿਖਾਵਾਂਗੇ।
ਹਾਂ, ਜਮਾ।
ਤੇ ਰੇਟ ਵੀਡੀਓ ਦੇ ਵਿੱਚ ਹੀ ਹੋਊ, ਬਣੇ ਰਹੋ। ਆਹ ਦੇਖੋ ਜੀ, ਥਣ ਲੇਵੇ ਦੀ ਇੱਕ ਨੰਬਰ। ਆਹ ਦੇਖੋ ਥਣ ਲੇਵਾ ਨੇੜੇ ਤੋਂ ਕਰੋ ਚੈੱਕ, ਕੱਲਾ ਕੱਲਾ ਥਾਣਾਗਾ, ਠੀਕ ਆ ਜੀ। ਤੇ ਬਾਕੀ ਜੇਰ ਜੂਰ ਦੀ ਕੰਪਲੀਟ ਆ, ਜੇਰ ਤੁਹਾਨੂੰ ਦਿਖਾਤੀ ਆ, ਧਾਰਾ ਮਾਰ ਕੇ ਦਿਖਾ ਦਿਆਂਗੇ, ਠੀਕ ਆ ਜੀ। ਤੇ ਮੁੱਲ ਰੇਟ ਇਹਦਾ ਪੰਤਾਲੀ ਹਜ਼ਾਰ ਰੁਪਇਆ, ਮਾਨ ਤਾਨ ਤੁਹਾਡਾ ਮੌਕੇ ਤੇ ਜ਼ਰੂਰ ਹੋਣਾਗਾ, ਠੀਕ ਆ ਜੀ। ਆਹ ਦੇਖੋ ਜੀ ਦੂਜੀ ਵੀਰੇ, ਹੁਣ ਇਹਦੀ ਕੀ ਡਿਟੇਲ ਆ, ਕਦੋਂ ਸੂਈ ਆ ਇਹ?
ਇਹ ਕਾ ਪਰਸੋਂ ਸੂਈ ਆ।
ਪਰਸੋਂ। ਕਿੰਨਾ ਦੁੱਧ ਬੋਲਾ ਰੈਡੀ ਆ ਇਹ ਥੱਲੇ?
ਬੋਲਾ ਹੁਣ ਮੇਰੇ ਹਿਸਾਬ ਨਾਲ ਇਹ ਥੱਲੇ ਹੋਊਗਾ ਛੇ ਸੱਤ ਕਿਲੋ।
ਕਿੰਨਾ ਕੁ ਦੁੱਧ ਦੇ ਦੂਗੇ?
ਦੁੱਧ ਇਹ ਦੇ ਦੂਗੀ ਦਸ ਬਾਰਾਂ ਦੇ ਆਸੇ ਪਾਸੇ।
ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਬਾਕੀ ਦਾ ਸੁਬਾਹ ਦਾ ਟਾਈਮ ਆ ਜੀ, ਦਸ ਕੁ ਵਜੇ ਦਾ ਵੀਡੀਓ ਬਣਾਉਣ ਦਾ, ਉਸ ਹਿਸਾਬ ਨਾਲ ਜੱਜ ਕਰ ਲਿਓ, ਠੀਕ ਆ ਜੀ। ਸੂਈ ਸਵਾਈ, ਮਗਰ ਇਹਦੇ ਵੀ ਵੱਛੀ, ਇਹਦਾ ਅੰਗ ਥੋੜਾ ਸਾਹੀਵਾਲ ਵਾਲਾ ਆ ਗਿਆ ਹਨਾ ਜੀ, ਇਹ ਥੋੜੀ ਸਾਹੀਵਾਲ ਚ ਆ ਗਈ।
ਵੱਛੀ। ਹਾਂ ਜੀ, ਹਾਂ ਜੀ।
ਆਹ ਦੇਖੋ ਜੀ, ਠੀਕ ਆ। ਦੁੱਧ ਇਹਨਾਂ ਦਾ ਫੈਟ ਵਾਲਾ ਹੁੰਦਾ ਜੀ। ਤੇ ਬਾਕੀ ਦਾ ਸੀਲ ਠੰਡੀ ਆ ਬਾਈ ਇਹ ਵੀ?
ਹਾਂ, ਪਹਿਲਣ ਵੱਛੀ ਆ।
ਹਾਂ, ਪਲੂਣ ਸੂਈ ਵੀ ਆ।
ਹਾਂਜੀ।
ਧਾਰਾਂ ਧੂਰਾਂ ਮਾਰ ਕੇ ਦਿਖਾਵਾਂਗੇ ਇਹਦੀਆਂ ਵੀ।
ਹਾਂ ਜੀ, ਹਾਂ ਜੀ।
ਓਕੇ ਜੀ, ਆਹ ਦੇਖੋ ਜੀ। ਤੇ ਬਾਕੀ ਦਾ ਸਮੀ ਬੜੀ ਵੀ ਹੈ, ਕਰੋ ਜੀ ਚੈੱਕ। ਥਣ ਲਈ ਵੀ ਸਾਫ਼ ਆ। ਤੇ ਬਾਕੀ ਜੱਜ ਉਸ ਹਿਸਾਬ ਨਾਲ ਕਰ ਲਓ, ਦਸ ਤੋਂ ਗਿਆਰਾਂ ਦਾ ਟਾਈਮ ਆਪਣਾ, ਠੀਕ ਆ ਜੀ। ਇਹ ਦੋ ਨੰਬਰ ਵਾਲੀ। ਹੁਣ ਆਪਾਂ ਗੱਲ ਕਰ ਲਈਏ ਜੀ ਤਿੰਨ ਨੰਬਰ ਆਪਣੀ ਤੋਕੜ ਗੱਭਣ ਦੀ।
ਹਾਂਜੀ।
ਇਹ ਕਿੰਨੇ ਚਿਰ ਦੀ ਚੈੱਕ ਪਾਸ ਆ ਜੀ?
ਇਹ ਸਾਢੇ ਚਾਰ ਮਹੀਨੇ ਦੀ।
ਸਾਡੇ ਦੁੱਧ ਕਿੰਨਾ ਗਾ?
ਦੁੱਧ ਪੰਜ ਕਿਲੋ ਜਾਣੇ ਬਾਹਰ ਹੀ ਹੋਊਗਾ, ਪੰਜ ਕਿਲੋ ਕਹਿੰਦੇ ਅਸੀਂ।
ਠੀਕ ਆ, ਕੀ ਡਿਮਾਂਡ ਆ ਗਈ ਇਹਦੀ?
ਇਹਦੇ ਡਿਮਾਂਡ ਸੈਂਤੀ ਹਜ਼ਾਰ।
ਮੋੜੋ, ਲਿਆਓ ਬਾਹਰ ਨੂੰ ਕੱਢ ਕੇ। ਠੀਕ ਆ ਜੀ। ਤੇ ਸੂਆ ਪਹਿਲੇ ਸੂਏ ਵੇ ਦੂਜੇ ਸੂਏ ਵਾਸਤੇ ਗੱਭਣ?
ਪਹਿਲਾ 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 ਜੀ।
ਦੂਜੇ ਸੂਏ ਵਾਸਤੇ ਗੱਭਣ, ਦੂਜੇ ਸੂਏ ਵਾਸਤੇ ਗੱਭਣ।
ਹਾਂਜੀ,
ਹਾਂ, ਕਰੋ ਜੀ ਚੈੱਕ। ਤੇ ਸੋਹਣੀ ਸੁਨੱਖੀ, ਪੰਜ ਮਹੀਨਿਆਂ ਦੀ ਚੈੱਕ ਪਾਸ। ਪੰਜਾਂ ਮਹੀਨਿਆਂ ਦੀ ਹੈ ਨਾ ਜੀ?
ਸਾਢੇ ਚਾਰ।
ਸਾਢੇ ਚਾਰਾਂ ਦੀ, ਓਕੇ ਜੀ, ਸੌਰੀ, ਸਾਢੇ ਚਾਰਾਂ ਦੀ ਚੈੱਕ ਪਾਸ। ਆ ਦੇਖੋ ਜੀ, ਤੇ ਨਗ ਤੁਹਾਡੇ ਸਾਰੇ ਹੀ ਕੰਮ ਦੇ ਆ ਜੀ। ਲੈ ਚਲੋ ਵੀਰੇ, ਕਰੋ ਚੈੱਕ। ਤੇ ਧਾਰਾਂ ਧੂਰਾਂ ਤੁਹਾਨੂੰ ਦੂਜੀਆਂ ਦੀਆਂ ਮਾਰ ਕੇ ਦਿਖਾਉਣੇ ਆ। ਤੇ ਸੈਂਤੀ ਹਜ਼ਾਰ ਦੇ ਤੁਹਾਡਾ ਮਾਨਤਾਨ ਹੋ ਜਾਣਾ। ਪੰਜ ਤੋਂ ਸਾਢੇ ਪੰਜ ਲੀਟਰ ਦੁੱਧ, ਪਹਿਲੇ ਸੂਏ ਸੂਈ ਵੀ, ਦੂਜੇ ਸੂਏ ਵਾਸਤੇ ਸਾਢੇ ਚਾਰ ਮਹੀਨੇ ਚੈੱਕ ਪਾਸ। ਚਲੋ ਜੀ, ਫਿਰ ਲਾਓ ਬੱਚਾ ਪਹਿਲੇ ਨੰਬਰ ਵਾਲੀ ਨੂੰ। ਆਹ ਦੇਖੋ ਜੀ, ਬੱਚਾ ਆਪਾਂ ਛੱਡ ਲਿਆ ਗਾ ਥੱਲੇ। ਠੀਕ ਹੈ ਜੀ, ਕਰੋ ਚੈੱਕ। ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂ ਚੈੱਕ। ਤੇ ਰੇਟ ਤੁਹਾਨੂੰ ਦੱਸਤਾ ਗਾ ਪੰਤਾਲੀ ਹਜ਼ਾਰ ਰੁਪਏ। ਠੀਕ ਹੈ ਜੀ। ਇੱਕ ਨੂੰ ਆ ਬਾਈ ਲਾਈ ਜਾਂਦਾ ਬੱਚਾ ਤੇ ਇੱਕ ਨੂੰ ਬਸ ਮਾਰ ਦਿਓ ਧਾਰਾਂ ਹੀ ਜੀ, ਬਾਅਦ ਚ ਚੁਗਾ ਲਿਓ। ਹਜੇ ਕੋਈ ਬੋਲਾ ਬੋਲਾ ਨਹੀਂ ਕੱਢਿਆ ਵੀਰੇ?
ਉਹ ਨਹੀਂ ਕੱਢਿਆ ਜੀ।
ਓਕੇ, ਧਾਰਾਂ ਕਰੋ ਚੈੱਕ। ਮਾਰੀ ਵੀਰੇ ਧਾਰਾਂ। ਧਾਰਾਂ ਧੂਰਾਂ ਹੀ ਸਾਫ ਸੁਥਰੀ ਹੈ ਜੀ। ਆ ਦੇਖੋ, ਨੰਬਰ ਇੱਕ ਧਾਰਾਂ, ਦੂਜਿਆਂ ਚ ਵੀ ਮਾਰ ਦਿਓ ਜੀ। ਮਗਲੇ ਥਣਾਂ ਦੀਆਂ ਧਾਰਾਂ ਦਿਖਾਤੀਆਂ, ਹੁਣ ਮੂਹਰਲਿਆਂ ਦੀਆਂ ਦੇਖ ਲਓ। ਠੀਕ ਹੈ ਜੀ। ਤੇ ਸੀਲ ਸਾਊ ਪੂਰੀ। ਓਕੇ ਜੀ, ਬਸ ਖੋਲ ਦਿਓ ਨਿਆਣਾ। ਬਾਕੀ ਦੀ ਗੱਲ, ਰੇਟ ਪੰਤਾਲੀ ਹਜ਼ਾਰ ਜੀ ਹੈ।
ਹਾਂਜੀ।
ਦੁੱਧ ਕਿੰਨਾ ਦੱਸਿਆ ਜੀ ਦੇ ਦੂਗੀ ਇਹ?
ਦੁੱਧ ਪੰਦਰਾਂ ਦੇ ਆਸੇ ਪਾਸੇ ਦੇ ਦੂ ਇਹ।
ਓਕੇ ਜੀ, ਪੰਦਰਾਂ ਦੇ ਆਸੇ ਪਾਸੇ ਦੁੱਧ ਕੱਢ ਦੇਣਾ। ਰੇਟ ਵੀ ਜਮਾਂ ਜਾਇਜ਼ ਆ, ਤਾਜੀ ਸੂਈ ਸਵਾਈ ਤੇ ਮਗਰ ਵੀ ਵੱਛੀ, ਉਹਦੀਆਂ ਹੀ ਮਾਰ ਦਿਓ ਜੀ ਧਾਰ।
ਮਾਰ ਦੇਗਾ ਕਿ ਮਾਰਾ?
ਆਹ ਦੇਖੋ ਜੀ, ਧਾਰਾਂ ਧੂਰਾਂ ਤੁਹਾਨੂੰ ਕਰਾ ਦਿਆਂ ਚੈੱਕ ਇਹਦੀਆਂ ਵੀ, ਕਰੋ ਚੈੱਕ। ਦੂਜੀਆਂ ਹੀ ਮਾਰ ਦਿਓ ਜੀ। ਓਕੇ ਜੀ, ਬਸ ਓਕੇ। ਇਹਦਾ ਕੀ ਰੇਟ ਆ ਗਿਆ ਸੀਗਾ ਜੀ?
ਪੰਤਾਲੀ ਇਹਦਾ।
ਪੰਤਾਲੀ। ਇਹਦਾ ਬੱਚੀ ਮਗਰ ਕਿੰਨਾ ਬੋਲਾ? ਸੱਤ ਕਿਲੋ ਇਹ ਥੱਲੇ ਦੁੱਧ ਦੇ ਕਿੰਨਾ ਕੁ ਦੇਊਗੀ ਜੀ ਇਹ?
ਹਾਂ, ਸੱਤ ਕਿਲੋ ਦੁੱਧ ਮੇਰੇ ਹਿਸਾਬ ਨਾਲ ਮੇੜੀ ਇਹ ਜਾੜੂ ਤਾਂ ਬਾਰਾਂ ਤੇਰਾਂ ਕਿਲੋ ਮੈਂ ਤਾਂ ਆਖਾਂਗਾ ਵੱਧ ਦੇ ਦੂ ਦੁੱਧ ਤਾਂ।
ਓਕੇ ਜੀ। ਤੇ ਇਹ ਆ ਗਈ ਤੋਕੜ ਗੱਭਣ, ਪੰਜ ਕਿਲੋ, ਸਾਢੇ ਚਾਰ ਮਹੀਨੇ ਚੈੱਕ ਪਾਸ, ਮੁੱਲ ਰੇਟ ਸੈਂਤੀ ਹਜ਼ਾਰ।
ਹਾਂਜੀ।
ਤੇ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ, ਛਿਹੱਤਰ ਨੌ ਸੌ ਸਤਾਹਠ ਪੰਦਰਾਂ ਛੇ ਸੌ ਸਤਾਹਠ। ਠੀਕ ਹੈ ਜੀ। ਪਿੰਡ ਕੋਠਾ ਗੁਰੂ ਕਾ। ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾ ਦਿੱਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ।